ਚਲੋ ਜੀ, ਚਰਚਾ ਤਾਂ ਦੇਸ਼ ਭਰ ਦੇ ਵਿੱਚ ਕਲਕੱਤਾ ਦੇ ਵਿੱਚ ਜੋ ਵਾਪਰਿਆ ਉਹਦੀ ਖੂਬ ਹੈ ਜੇ ਵੀ। ਉਸ ਪਹਿਲੂ ਤੇ ਪੜਾਅ ਦਰ ਪੜਾਅ ਨਜ਼ਰ ਰੱਖੀ ਜਾ ਰਹੀ ਹੈ। ਪ੍ਰਿੰਸੀਪਲ ਤੋਂ ਜਿਸ ਤਰ੍ਹਾਂ ਲਗਾਤਾਰ ਪੁੱਛਗਿੱਛ ਹੋ ਰਹੀ ਹੈ, ਲਗਾਤਾਰ ਕੁਝ ਸੱਚ ਤੱਥ ਸਾਹਮਣੇ ਆ ਰਹੇ ਨੇ, ਸੁਪਰੀਮ ਕੋਰਟ ਨੇ ਟਾਸਕ ਫੋਰਸ ਬਣਾ ਦਿੱਤੀ ਆ ਤੇ ਇੱਧਰ ਕਰੀਮੀ ਲੇਅਰ ਵਾਲੇ ਮਾਮਲੇ ਤੇ, ਰਾਖਵਾਂਕਰਨ ਦੇ ਮਾਮਲੇ ਤੇ, ਕੋਟੇ ਦੇ ਅੰਦਰ ਕੋਟੇ ਦੇ ਮਾਮਲੇ ਨੂੰ ਲੈ ਕੇ ਵੱਖੋ ਵੱਖ ਧਿਰਾਂ ਵੱਲੋਂ, ਸੰਗਠਨਾਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ। ਉਹਦੇ ਤਹਿਤ ਕਾਫੀ ਅਸਰ ਰਸੂਖ ਵੀ ਦੇਖਣ ਨੂੰ ਮਿਲਿਆ। ਪਰ ਇਹ ਸਭ ਦੇ ਦਰਮਿਆਨ ਕਲਕੱਤੇ ਵਾਲੀ ਘਟਨਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਦੋਂ ਪੰਜਾਬ ਦੇ ਹਸਪਤਾਲਾਂ ਕਨੀ ਨਜ਼ਰਸਾਨੀ ਕੀਤੀ ਜਾਂਦੀ ਹੈ ਤਾਂ ਹੈਰਾਨੀਜਨਕ ਤੇ ਫਿਕਰ ਵਾਲੇ ਤੱਥ ਉੱਭਰ ਕੇ ਸਾਹਮਣੇ ਆਉਂਦੇ ਨੇ। ਪੰਜਾਬ ਦੇ ਪਟਿਆਲਾ ਤੇ ਬਠਿੰਡਾ ਦੇ ਸਿਵਲ ਹਸਪਤਾਲਾਂ ਦੇ ਵਿੱਚ ਕੋਈ ਮਹਿਲਾ ਸਿਕਿਉਰਿਟੀ ਗਾਰਡ ਨਹੀਂ ਹੈ। ਪਟਿਆਲਾ ਦਾ ਰਜਿੰਦਰਾ ਹਸਪਤਾਲ, ਰਜਿੰਦਰਾ ਹਸਪਤਾਲ ਦੇ ਵਿੱਚ ਅੱਠ ਸੌ ਦੇ ਕਰੀਬ ਡਾਕਟਰ ਨਾਲ ਸੰਬੰਧਿਤ ਮਹਿਲਾ ਸਟਾਫ, ਔਰਤਾਂ ਦਾ ਸਟਾਫ ਕੰਮ ਕਰਦਾ, ਅੱਠ ਸੌ ਦੇ ਕਰੀਬ ਉਹਨਾਂ ਦੀ ਗਿਣਤੀ ਹੈ। ਠੀਕ ਹੈ, ਸਿਕਿਉਰਿਟੀ ਗਾਰਡ ਹੈਗੇ ਨੇ, ਪਰ ਉਹਨਾਂ ਦੇ ਵਿੱਚ ਮਹਿਲਾ ਸਿਕਿਉਰਿਟੀ ਗਾਰਡ, ਔਰਤ ਸਿਕਿਉਰਿਟੀ ਗਾਰਡ, ਬੀਬੀ ਕੋਈ ਨਹੀਂ ਹੈ। ਇਹੋ ਜਿਹਾ ਹੀ ਹਾਲ ਬਠਿੰਡਾ 'ਚ ਹੈ। ਬਠਿੰਡਾ 'ਚ ਵੀ ਠੀਕ ਹੈ, ਕੈਮਰੇ ਕੁਮਰੇ ਲੱਗੇ ਨੇ, ਸਿਕਿਉਰਿਟੀ ਗਾਰਡ ਹੈਗੇ ਨੇ, ਕੁਝ ਹੋਰ ਕੈਮਰੇ ਲਾਉਣ ਦੀ ਤਿਆਰੀਆਂ ਨੇ, ਪਰ ਬੀਬੀ ਕੋਈ ਨਹੀਂ ਹੈ ਸਿਕਿਉਰਿਟੀ ਗਾਰਡ। ਪੰਜਾਬ ਦੇ ਨਾਮਵਰ ਸਿਵਲ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਸੁਰੱਖਿਆ ਪ੍ਰਬੰਧ ਇੱਕ ਸਿਰਫ ਦਿਖਾਵਾ ਮਾਤਰ, ਛਲਾਵਾ ਮਾਤਰ ਨੇ। ਹਕੀਕਤ 'ਚ ਉੱਥੇ ਧਰਾਤਲ ਦੇ ਉੱਤੇ ਉਹ ਸਥਿਤੀ ਨਹੀਂ ਹੈ ਜਿਹੜੀ ਇੱਕ ਸੁਰੱਖਿਆ ਛਤਰੀ ਪ੍ਰਦਾਨ ਕਰਦੀ ਹੋਵੇ। ਜਦੋਂ ਕਿ ਕਲਕੱਤੇ ਦੀ ਘਟਨਾ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਡਾਕਟਰਾਂ ਵੱਲੋਂ, ਖਾਸ ਕਰ ਮਹਿਲਾ ਸਟਾਫ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਹਸਪਤਾਲਾਂ ਦੇ ਵਿੱਚ ਏਅਰਪੋਰਟ ਵਰਗੀ ਸਿਕਿਉਰਿਟੀ ਹੋਣੀ ਚਾਹੀਦੀ ਹੈ, ਕਿਉਂਕਿ ਦੋ ਪਹਿਲੂ ਨੇ। ਇੱਕ ਤਾਂ ਇਹ ਘਟਨਾ, ਇਹ ਵਾਰਦਾਤ, ਦੂਸਰਾ ਹਸਪਤਾਲਾਂ 'ਚ ਹੁੰਦੇ ਡਾਕਟਰਾਂ ਤੇ ਹਮਲੇ ਹੈ ਕਿ ਇਲਾਜ ਦੌਰਾਨ ਜੀ ਮੌਤ ਦੇ ਕਾਰਨ ਡਾਕਟਰ ਜ਼ਿੰਮੇਵਾਰ, ਸਾ ਪਹਿਲਾਂ ਸਾਡਾ ਮਰੀਜ਼ ਦੇਖੋ ਜੀ, ਉਹਦਾ ਮਰੀਜ਼, ਇਹ ਸਾਰੀ ਪ੍ਰਕਿਰਿਆਵਾਂ, ਜਾਂ ਡਾਕਟਰਾਂ ਵੱਲੋਂ ਕੁਝ ਅਜਿਹਾ ਵਿਵਹਾਰ, ਸਟਾਫ ਵੱਲੋਂ, ਨਰਸਾਂ ਵੱਲੋਂ ਕੁਝ ਅਜਿਹਾ ਵਿਵਹਾਰ ਜਿਹੜਾ ਲੜਾਈ ਝਗੜੇ ਦਾ ਕਾਰਨ ਬਣਦਾ। ਤੇ ਪਰ ਮਹਿਲਾ ਸਟਾਫ ਕਹਿੰਦੇ ਕਿ ਅਕਸਰ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਲੜਾਈ ਝਗੜੇ ਵਾਲੇ ਮਾਮਲਿਆਂ 'ਚ ਜਾਂ ਕਿਸੇ ਐਕਸੀਡੈਂਟ ਵਾਲੇ ਮਾਮਲਿਆਂ 'ਚ ਜਿਹੜੇ ਕੇਸ ਆਉਂਦੇ ਨੇ, ਉਹਨਾਂ 'ਚ ਕਈ ਨਸ਼ਿਆਂ ਵਾਲੇ ਮਾਮਲੇ ਹੁੰਦੇ ਨੇ, ਨਸ਼ੇੜੀ ਸਥਿਤੀ 'ਚ ਹੁੰਦੇ ਨੇ ਤੇ ਉੱਥੇ ਬਦਸਲੂਕੀ ਵੀ ਕਰਦੇ ਨੇ। ਇਸ ਲਈ ਸਿਕਿਉਰਿਟੀ ਛਤਰੀ ਹੋਣਾ ਜ਼ਰੂਰੀ ਹੈ। ਪਰ ਰਿਪੋਰਟ ਕੁਝ ਹੋਰ ਫਿਕਰ ਪੈਦਾ ਕਰਦੀ ਹੈ। ਜੇ ਆਪਾਂ ਹੁਣ ਜਿਵੇਂ ਆਪਾਂ ਪਟਿਆਲੇ ਦੀ ਗੱਲ ਕਰ ਰਹੇ ਹਾਂ, ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਸਟਾਫ ਅੱਠ ਸੌ ਦੇ ਕਰੀਬ ਆ ਤੇ ਪਰ ਮਹਿਲਾ ਸਿਕਿਉਰਿਟੀ ਗਾਰਡ ਇੱਕ ਵੀ ਨਹੀਂ ਗਾ, ਹੈ ਹੀ ਨਹੀਂ ਕੋਈ। ਇਸੇ ਤਰ੍ਹਾਂ ਲੁਧਿਆਣਾ ਦਾ ਸਿਵਲ ਹਸਪਤਾਲ ਹੈ ਨਾ, ਬਾਰਾਂ ਲੋਕਾਂ ਨੂੰ ਪ੍ਰਾਈਵੇਟ ਤੌਰ ਤੇ ਸਿਕਿਉਰਿਟੀ ਤੇ ਰੱਖਿਆ, ਮਤਲਬ ਬਾਰਾਂ ਬੰਦੇ ਹਸਪਤਾਲ ਸੰਭਾਲਣਗੇ।
ਇਹ ਇਹ ਉਸ ਹਸਪਤਾਲ ਦੀ ਗੱਲ ਕਰ ਰਹੇ ਹਾਂ ਜਿੱਥੇ ਭੀੜ ਨੇ ਇੱਕ ਵਾਰ ਗੇਟ ਤੋੜਤੇ ਸੀ, ਭੀੜ ਨੇ ਇੱਕ ਵਾਰ ਐਸਐਮਓ ਦੇ ਦਫ਼ਤਰ ਤੇ ਭੰਨਤੋੜ ਕਰਤੀ ਸੀ, ਜਿੱਥੋਂ ਬੱਚਾ ਚੋਰੀ ਹੋ ਗਿਆ ਸੀ। ਮੈਂ ਉਸ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਗੱਲ ਕਰ ਰਿਹਾ। ਤੇ ਆਏ ਦਿਨ ਲੜਾਈ ਝਗੜੇ ਦੀ ਘਟਨਾ ਹੁੰਦੀ। ਹਾਂ, ਬੇਸ਼ੱਕ ਪੁਲਿਸ ਚੌਂਕੀ ਚੁੰਕੀਆਂ ਹੁੰਦੀਆਂ ਕਿ ਹਾਂ ਜੀ ਬਣੀਆਂ, ਪੁਲਿਸ ਵਾਲੇ ਆ ਜਾਣਗੇ ਜੀ, ਬੁਲਾ ਲਓ ਜੀ, ਪਰ ਉਹ ਕਾਗਜ਼ੀ ਕਾਰਵਾਈ 'ਚ ਇੰਨੇ ਉਲਝੇ ਹੁੰਦੇ ਆ ਜਿਹੜੇ ਦੋ ਮੁਲਾਜ਼ਮ ਰੱਖੇ ਵੀ ਉੱਥੇ, ਤੇ ਬਾਰਾਂ ਸਿਕਿਉਰਿਟੀ ਗਾਰਡ ਪੂਰਾ ਸਿਵਲ ਹਸਪਤਾਲ ਦਾ ਕੰਮ ਕਰ ਦੇਖਦੇ, ਜਿਹਦੇ ਉੱਪਰ ਇੰਨਾ ਦਬਾਅ ਹੈ। ਤੇ ਉੱਥੇ ਫਿਰ ਸਟਾਫ ਫਿਕਰਮੰਦ ਹੈ। ਸਟਾਫ ਤਾਂ ਕਹਿੰਦਾ ਏਅਰਪੋਰਟ ਵਰਗੀ ਸਿਕਿਉਰਿਟੀ ਚਾਹੀਦੀ ਹੈ। ਇਹ ਅਜਿਹਾ ਹੀ ਵਰਤਾਰਾ ਬਾਕੀ ਹਸਪਤਾਲਾਂ ਦਾ ਨਿਕਲ ਕੇ ਆ ਰਿਹਾ। ਬਠਿੰਡਾ ਦੇ ਹਸਪਤਾਲ ਦੇ ਵਿੱਚ ਸੁਰੱਖਿਆ ਵਧਾਉਣ ਦੀ ਮੰਗ ਕੀਤੀ ਜਾ ਰਹੀ ਹੈ ਕਿ ਬਈ ਠੀਕ ਹੈ, ਤੁਸੀਂ ਗੱਲਾਂ ਕਰਦੇ ਹੋ ਕਿ ਕੈਮਰੇ ਲੱਗ ਰਹੇ ਨੇ, ਸਾਰਾ ਕੁਝ ਹੋ ਰਿਹਾ, ਪਰ ਢਾਈ ਸੌ ਬੈੱਡ ਵਾਲਾ ਹਸਪਤਾਲ ਤੇ ਜਿਹਦੇ ਵਿੱਚ ਇੱਕ ਸੌ ਵੀਹ ਥਾਵਾਂ ਤੇ ਸੀਸੀਟੀਵੀ ਕੈਮਰੇ ਲੱਗ ਰਹੇ ਆ ਜੇ ਹੋਰ ਹੈਂ, ਤੇ ਸਿਵਲ ਸਰਜਨ ਦਾ ਕਹਿਣਾ ਕਿ ਬਈ ਹਸਪਤਾਲ ਦੇ ਵਿੱਚ ਮਹਿਲਾ ਸਿਕਿਉਰਿਟੀ ਗਾਰਡ ਤਾਂ ਨਹੀਂ ਆ, ਪਰ ਬਾਕੀ ਸਿਕਿਉਰਿਟੀ ਗਾਰਡ ਅਸੀਂ ਰੱਖਿਆ, ਕੁਝ ਸੋਲਾਂ ਸਿਕਿਉਰਿਟੀ ਗਾਰਡ ਹੈਗੇ ਆ, ਪਰ ਉਹਨਾਂ 'ਚ ਕੋਈ ਵੀ ਮਹਿਲਾ ਕਰਮਚਾਰੀ ਨਹੀਂ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਬੇਸ਼ੱਕ ਸੌ ਦੇ ਕਰੀਬ ਸਿਕਿਉਰਿਟੀ ਗਾਰਡ ਨੇ, ਮਤਲਬ ਸੌ ਤੇ ਸਿਵਲ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਸੌ ਦੇ ਕਰੀਬ ਤੇ ਉੱਥੇ ਸਿਵਲ ਹਸਪਤਾਲ ਦੇ ਵਿੱਚ ਛੇ ਦੇ ਕਰੀਬ ਸਿਕਿਉਰਿਟੀ ਗਾਰਡ ਹੈਗੇ ਨੇ, ਪਰ ਉਹ ਕਹਿੰਦੇ ਇੱਥੇ ਦੋ ਸੌ ਦੀ ਲੋੜ ਆ, ਜਿਸ ਤਰ੍ਹਾਂ ਦੇ ਵਰਤਾਰਿਆਂ 'ਚੋਂ ਅਸੀਂ ਲੰਘਦੇ ਹਾਂ। ਤੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਘੱਟੋ ਘੱਟ ਫਲੋਰ ਵਾਈਜ਼ ਤੈਨਾਤੀ ਕੀਤੀ ਜਾਵੇ, ਕਹਿੰਦੇ ਫਲੋਰ ਵਾਈਜ਼ ਉੱਥੇ ਸਿਕਿਉਰਿਟੀ ਅਮਲਾ ਫਾਲਾ ਤੈਨਾਤ ਰਹੇ। ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਪੰਜਾਬ ਦੇ ਸਾਰੇ ਸਿਵਲ ਹਸਪਤਾਲਾਂ ਨੂੰ, ਉਹਨਾਂ ਦੇ ਮੁਖੀਆਂ ਨੂੰ, ਪ੍ਰਬੰਧਕਾਂ ਨੂੰ, ਆਪਣੇ ਅਮਲੇ ਫਾਲੇ ਨੂੰ ਹਦਾਇਤ ਕੀਤੀ ਆ ਕਿ ਵੀ ਕੈਮਰਿਆਂ ਦਾ ਪ੍ਰਬੰਧ, ਸਿਕਿਉਰਿਟੀ ਦਾ ਪ੍ਰਬੰਧ ਪੂਰਾ ਜਿੱਥੇ ਜਿੱਥੇ ਜੋ ਜੋ ਲੋੜ ਹੈ ਉਹ ਬਣਾ ਕੇ ਭੇਜੋ, ਉਹਦੇ ਉੱਪਰ ਆਪਾਂ ਕਾਰਵਾਈ ਕਰੀਏ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਰਾਤ ਨੂੰ ਨਾਈਟ ਡਿਊਟੀ ਦੇ ਟਾਈਮ ਕਿਸੇ ਮਹਿਲਾ ਡਾਕਟਰ ਨੂੰ ਕਿਸੇ ਦੂਰ ਆਰ ਪਾਰ ਕਿਸੇ ਵਾਰਡ 'ਚ ਜਾਣਾ ਪੈਂਦਾ ਤਾਂ ਉਹਨੂੰ ਇਕੱਲਿਆਂ ਨਾ ਭੇਜਿਆ, ਉਹਦੇ ਨਾਲ ਕੋਈ ਸਾਥੀ ਸਟਾਫ ਵਾਲੇ ਦੋ ਮੁਲਾਜ਼ਮ ਜ਼ਰੂਰ ਜਾਣ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਕਿਤੇ ਵੀ ਕੋਈ ਡਾਰਕ ਸਪੋਟ ਨਹੀਂ ਹੋਣਾ ਚਾਹੀਦਾ, ਮਤਲਬ ਰਾਤ ਨੂੰ ਜਦੋਂ ਹਸਪਤਾਲ ਦੇ ਵਿੱਚ ਕੋਈ ਅਜਿਹੀ ਥਾਂ ਨਹੀਂ ਹੋਣੀ ਚਾਹੀਦੀ ਜਿੱਥੇ ਰੋਸ਼ਨੀ ਨਾ ਹੋਵੇ, ਜਿੱਥੇ ਦਿਖਦਾ ਨਾ ਹੋਵੇ, ਕੋਈ ਡਾਰਕ ਜ਼ੋਨ ਨਹੀਂ ਹੋਣਾ ਚਾਹੀਦਾ, ਡਾਰਕ ਸਪੋਟ ਨਹੀਂ ਹੋਣਾ ਚਾਹੀਦਾ। ਇਹਦੇ ਉੱਤੇ ਵੀ ਕਹਿੰਦੇ ਨਜ਼ਰਸਾਨੀ ਕੀਤੀ ਜਾਵੇ। ਸੋ ਪਰ ਕਲਕੱਤੇ ਵਾਲੀ ਘਟਨਾ ਤੋਂ ਬਾਅਦ ਪੰਜਾਬ ਦੇ ਸਿਵਲ ਹਸਪਤਾਲਾਂ ਦੇ ਹਵਾਲੇ ਨਾਲ ਆਹ ਜਿਹੜਾ ਪਹਿਲੂ ਹੈ ਕਿ ਮਹਿਲਾਵਾਂ ਦੇ ਲਈ, ਮਹਿਲਾ ਸਟਾਫ ਦੇ ਲਈ ਹੈ ਸਿਕਿਉਰਿਟੀ ਤੌਰ ਦੇ ਉੱਤੇ ਮਹਿਲਾਵਾਂ ਦਾ ਪ੍ਰਬੰਧ ਨਹੀਂ ਆ, ਤੇ ਵੈਸੇ ਵੀ ਜਿਹੜਾ ਪ੍ਰਬੰਧ ਆ ਉਹ ਵੀ ਕੱਚਾ ਪੱਕਾ ਹੈ, ਇਹਦੀ ਵੀ ਗੌਰ ਮੰਗਦਾ। ਚਲੋ ਡਾਕਟਰੀ ਪੇਸ਼ੇ ਦੀ ਗੱਲ ਚੱਲ ਰਹੀ ਹੈ ਤਾਂ ਪੰਜਾਬ ਦੀ ਤੰਦਰੁਸਤੀ ਵੀ ਗੱਲ ਕਰ ਲਈਏ। ਪਿਛਲੇ ਦਿਨੀ ਆਪਾਂ ਸਮੁੱਚੇ ਭਾਰਤ ਦੇ ਦੁੱਧ ਦੇ ਸੈਂਪਲਾਂ ਦੇ ਹਵਾਲੇ ਨਾਲ ਗੱਲ ਕੀਤੀ ਸੀ। ਹਰ ਸਾਲ ਇਹ ਸੈਂਪਲ ਸੂਬਿਆਂ ਦੇ ਹਵਾਲੇ ਨਾਲ ਵੀ ਸੂਬਾ ਸਰਕਾਰਾਂ ਲੈਂਦੀਆਂ, ਕੇਂਦਰ ਦੇ ਹਵਾਲੇ ਨਾਲ ਕੇਂਦਰ ਦਾ ਅਮਲਾ ਫਾਲਾ ਵੀ ਲੈਂਦਾ, ਪਰ ਹੁਣ ਜਿਉਂ-ਜਿਉਂ ਤਿੱਥ ਤਿਉਹਾਰ ਦੇ ਦਿਨ ਨੇੜੇ ਆ ਰਹੇ ਨੇ, ਤਿਉਂ-ਤਿਉਂ ਇਹ ਜਾਂਚ ਟੀਮਾਂ ਵੀ ਵੱਧ ਸਰਗਰਮ ਹੋ ਜਾਂਦੀਆਂ ਨੇ, ਤੇ ਜਿਹਦਾ ਫਾਇਦਾ ਲੈ ਕੇ ਫਿਰ ਕੰਪਨੀਆਂ ਦਾ ਮਾਲ ਵਿਕ ਵੀ ਜਾਂਦਾ ਤੇ ਸਾਡਾ ਦੁੱਧ, ਮੱਖਣ, ਘਿਓ ਬਦਨਾਮ ਇੰਨਾ ਜਾਂ ਉਹਦੇ ਵਿੱਚ ਜ਼ਹਿਰੀ ਤੱਤ ਇੰਨੇ ਨੇ ਕਿ ਉਹ ਪਿੱਛੇ ਰਹਿ ਜਾਂਦਾ।
ਹੁਣ ਆਹ ਫਿਰ ਨਵੀਂ ਰਿਪੋਰਟ ਸਾਹਮਣੇ ਆ ਗਈ ਪੰਜਾਬ ਦੇ ਵਿਭਾਗ ਦੇ ਹਵਾਲੇ ਨਾਲ ਕਿ ਵੀ ਪੰਜਾਬ ਦਾ ਤਾਂ ਦੇਸੀ ਘਿਓ ਵੀ ਹੁਣ ਖਾਲਸ ਨਹੀਂ ਗਾ। ਜਦੋਂ ਦੁੱਧ ਖਾਲਸ ਨਹੀਂ ਤਾਂ ਫਿਰ ਦੇਸੀ ਘਿਓ ਖਾਲਸ ਕਿੱਥੋਂ ਹੋਊਗਾ? ਦੁੱਧ ਤੋਂ ਤਾਂ ਬਣਦਾ। ਸੋ ਇਸ ਲਈ ਕਹਿੰਦੇ ਪੰਜਾਬ ਦੇ ਦੇਸੀ ਘਿਓ ਦੇ ਵਿੱਚ ਮਿਲਾਵਟ ਹੈ। ਦੇਸੀ ਘਿਓ ਇੱਕੀ ਫੀਸਦੀ ਨਮੂਨੇ ਫੇਲ ਹੋ ਗਏ ਨੇ, ਜਦੋਂ ਕਿ ਦੁੱਧ ਦੇ ਵੀ ਸਾਡੇ ਤੇਰਾਂ ਫੀਸਦ ਤੋਂ ਵੱਧ ਦੇ ਨਮੂਨੇ ਫੇਲ ਹੋਏ ਨੇ। ਪੰਜਾਬ ਦਾ ਦੇਸੀ ਘਿਓ ਹੁਣ ਖਾਲਸ ਨਹੀਂ ਰਿਹਾ ਕਹਿੰਦੇ। ਇਸ ਹਵਾਲੇ ਨਾਲ ਪੰਜਾਬ ਸਰਕਾਰ ਵੱਲੋਂ ਸਾਲ ਵੀਹ ਸੌ ਤੇਈ ਚੌਵੀ ਦੀ ਜਿਹੜੀ ਨਮੂਨਿਆਂ ਦੀ ਜਾਂਚ ਪੜਤਾਲ ਵਾਲੀ ਰਿਪੋਰਟ ਸਾਹਮਣੇ ਆਈ ਹੈ, ਉਸ ਨੇ ਸਵਾਲ ਪੈਦਾ ਕਰ ਦਿੱਤਾ ਕਿ ਪੰਜਾਬ ਦੇ ਦੇਸੀ ਘਿਓ ਦੇ ਇੱਕੀ ਪੁਆਇੰਟ ਚਾਰ ਫੀਸਦੀ ਤੋਂ ਵੱਧ ਦੇ ਨਮੂਨੇ, ਲਗਭਗ ਬਾਈ ਫੀਸਦੀ ਨਮੂਨੇ, ਸਾਢੇ ਇੱਕ ਫੀਸਦੀ ਨਮੂਨੇ ਫੇਲ ਹੋ ਗਏ ਨੇ। ਸੋ ਇਹ ਹੁਣ ਥੋੜ੍ਹੇ ਨਮੂਨਿਆਂ ਚੋਂ ਨਮੂਨੇ ਲਏ ਜਾਂਦੇ ਨੇ। ਇਸੇ ਤਰ੍ਹਾਂ ਦੁੱਧ ਦੇ ਵੀ ਕਹਿੰਦੇ ਤੇਰਾਂ ਪੁਆਇੰਟ ਛੇ ਫੀਸਦੀ ਤੋਂ ਵੱਧ ਸੈਂਪਲ ਨੇ ਜਿਹੜੇ ਉਹ ਫੇਲ ਹੋਏ ਨੇ। ਪੰਜਾਬ ਦੀ ਦੇਸ਼ ਭਰ ਦੇ ਵਿੱਚ, ਦੁਨੀਆ ਭਰ 'ਚ ਪੰਜਾਬ ਕਿਸੇ ਸਮੇਂ ਆਪਣੀ ਚਿੱਟੇ ਦੀ ਪਹਿਚਾਣ ਵਜੋਂ ਜਾਣਿਆ ਜਾਂਦਾ ਸੀ ਕਿ ਵੀ ਚਿੱਟਾ, ਅੱਜ ਚਿੱਟਾ ਜ਼ਹਿਰ ਹੋ ਗਿਆ। ਮਤਲਬ ਪੰਜਾਬ ਦਾ ਦੁੱਧ, ਘਿਓ, ਲੱਸੀ, ਮੱਖਣ, ਹੈ ਨਾ, ਫਿਰ ਕਣਕ ਰਾਹੀਂ ਬਣਿਆ ਆਟਾ, ਹੈ, ਮਤਲਬ ਇਹ ਚੀਜ਼ਾਂ ਸਾਡੀਆਂ ਪਹਿਚਾਣ ਸੀਗੀਆਂ, ਪੰਜਾਬ ਦੀ ਤਾਕਤ ਸੀਗੀਆਂ ਚੀਜ਼ਾਂ। ਅੱਜ ਚਿੱਟੇ ਦਾ ਮਤਲਬ ਜ਼ਹਿਰ ਹੈ, ਚਿੱਟੇ ਦਾ ਮਤਲਬ ਨਸ਼ਾ ਹੈ। ਸੋ ਉਹ ਸਾਰਿਆਂ ਦੇ ਵਿਚਾਲੇ ਦੇਸੀ ਘਿਓ ਦੇ ਸੈਂਪਲ ਤੇ ਦੁੱਧ ਦੇ ਸੈਂਪਲਾਂ ਦਾ ਲਗਾਤਾਰ ਫੇਲ ਹੋਣਾ ਫਿਕਰਮੰਦੀ ਵਾਲੀ ਗੱਲ ਹੈ। ਫੂਡ ਐਂਡ ਡਰੱਗਜ਼ ਪੰਜਾਬ ਦੇ ਜਿਹੜਾ ਵਿਭਾਗ ਆ, ਉਹਦੇ ਤੱਥਾਂ ਦੇ ਅਨੁਸਾਰ ਵੀਹ ਸੌ ਤੇਈ ਚੌਵੀ ਦੇ ਵਿੱਚ ਦੁੱਧ ਦੇ ਕਹਿੰਦੇ ਛੇ ਸੌ ਛਿਆਲੀ ਦੇ ਕਰੀਬ ਸੈਂਪਲ ਭਰੇ ਗਏ ਸੀ, ਜਿਨ੍ਹਾਂ ਚੋਂ ਅਠਾਸੀ ਸੈਂਪਲ ਖਰੇ ਨਹੀਂ ਉਤਰੇ, ਫੇਲ ਹੋ ਗਏ। ਇਸੇ ਤਰ੍ਹਾਂ ਖੋਏ ਦੇ ਛੱਬੀ ਸੈਂਪਲ ਭਰੇ ਗਏ, ਜਿਨ੍ਹਾਂ 'ਚ ਛੱਬੀ ਸੈਂਪਲ ਫੇ ਛੱਬੀ ਪ੍ਰਤੀਸ਼ਤ ਸੈਂਪਲ ਫੇਲ ਹੋ ਗਏ ਖੋਏ ਦੇ। ਇਸੇ ਤਰ੍ਹਾਂ ਕਹਿੰਦੇ ਬੀਤੇ ਦਿਨੀ ਜੇ ਵਰ੍ਹਿਆਂ ਦੇ ਹਵਾਲੇ ਨਾਲ ਗੱਲ ਕਰੀਏ, ਵੀਹ ਸੌ ਇੱਕੀ ਤੋਂ ਲੈ ਕੇ ਚੌਵੀ ਦਰਮਿਆਨ ਦੁੱਧ ਦੇ ਵੀਹ ਹਜ਼ਾਰ ਅੱਠ ਸੌ ਅਠਾਨਵੇਂ ਨਮੂਨੇ ਲਏ ਗਏ। ਸਾਲ ਵੀਹ ਸੌ ਇੱਕੀ ਤੋਂ ਚੌਵੀ ਤੱਕ ਹੁਣ ਤੱਕ ਦੇ ਵੀਹ ਹਜ਼ਾਰ ਨੌ ਸੌ ਅਠਾਸੀ ਨਮੂਨੇ ਲਏ ਗਏ, ਜਿਨ੍ਹਾਂ ਚੋਂ ਤਿੰਨ ਹਜ਼ਾਰ ਸੱਤ ਸੌ ਬਾਰਾਂ ਸੈਂਪਲ ਫੇਲ ਹੋਏ ਨੇ। ਸਾਲ ਵੀਹ ਸੌ ਤੇਈ ਚੌਵੀ 'ਚ ਦੁੱਧ ਅਤੇ ਦੁੱਧ ਤੋਂ ਬਣੀਆਂ ਚੀਜ਼ਾਂ ਦੇ ਹਵਾਲੇ ਨਾਲ ਕੁੱਲ ਛੇ ਹਜ਼ਾਰ ਇਕਤਾਲੀ ਸੈਂਪਲ ਭਰੇ ਗਏ, ਜਿਨ੍ਹਾਂ ਚੋਂ ਕਹਿੰਦੇ ਨੌ ਸੌ ਉਨੱਤੀ ਸੈਂਪਲ ਫੇਲ ਹੋ ਗਏ। ਸਾਲ ਵੀਹ ਸੌ ਤੇਈ ਚੌਵੀ ਦੌਰਾਨ ਪੰਜਾਬ ਸਰਕਾਰ ਨੇ ਪੰਦਰਾਂ ਸੌ ਸਤੱਤਰ ਸਿਵਲ ਕੇਸ ਤੇ ਛਿਹੱਤਰ ਕੇਸਾਂ 'ਚ ਅਪਰਾਧਿਕ ਕਾਰਵਾਈ ਕੀਤੀ ਹੈ। ਕਾਰਵਾਈਆਂ ਨਾਲ ਕੀ ਹੋਊਗਾ? ਬੀਤੇ ਤਿੰਨ ਵਰ੍ਹਿਆਂ 'ਚ ਇੱਕ ਸੌ ਚੁਰਾਨਵੇਂ ਫੇਲ ਨਮੂਨਿਆਂ ਦੇ ਮਾਲਕਾਂ ਖਿਲਾਫ ਵੀ ਅਪਰਾਧਿਕ ਕਾਰਵਾਈ ਹੋਈ ਹੈ। ਚਲੋ ਜੀ, ਦੁੱਧ ਦੇ ਵਿੱਚ ਪਾਣੀ ਦੀ ਮਿਲਾਵਟ ਵੀ ਆ ਰਹੀ ਆ, ਦੁੱਧ ਦੇ ਵਿੱਚ ਯੂਰੀਆ ਵਾਲੀ ਮਿਲਾਵਟ ਵੀ ਆ ਰਹੀ ਆ, ਪਾਊਡਰ ਦੀ ਮਿਲਾਵਟ ਵੀ ਆਉਂਦੀ ਆ, ਨਕਲੀ ਦੁੱਧ ਵਾਲਾ ਵੀ ਆਉਂਦਾ। ਉਹ ਸਾਰੇ ਤੱਥ ਇੱਥੇ ਵੀ ਪਾਏ ਗਏ, ਆਪਾਂ ਇਹਦੇ ਬਾਰੇ ਪਹਿਲਾਂ ਵਿਸਤਾਰਤ ਗੱਲ ਕਰ ਚੁੱਕੇ ਹਾਂ। ਪਰ ਅੱਜ ਜਿਹੜਾ ਫਿਕਰ ਵਾਲਾ ਪਹਿਲੂ ਆ ਉਹ ਇਹ ਆ ਕਿ ਪੰਜਾਬ ਦਾ ਦੁੱਧ ਵੀ ਤੇ ਘਿਓ ਵੀ, ਇੱਥੋਂ ਤੱਕ ਕਹਿੰਦੇ ਕਿ ਜਿਹੜਾ ਦੇਸੀ ਘਿਓ ਬਾਜ਼ਾਰ ਦੇ ਵਿੱਚ ਪੂਜਾ ਪਾਠ ਦੇ ਨਾਂ ਹੇਠ ਵਿਕਦਾ, ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਤੱਤ ਮਿਲਾ ਕੇ ਉਹਦਾ ਰੰਗ ਰੋਗਨ ਉਹੋ ਜਿਹਾ ਕੀਤਾ ਜਾਂਦਾ ਜਾਂ ਉਹ 'ਚ ਰਿਫਾਈਨਡ ਵਗੈਰਾ ਮਿਲਾਇਆ ਜਾਂਦਾ। ਉਹ 'ਚ ਕਹਿੰਦੇ ਪੰਜ ਛੇ ਫੀਸਦੀ ਉਹ ਮਸਾਂ ਘਿਓ ਹੁੰਦਾ।
ਤੇ ਅਸਲ ਦੇ ਵਿੱਚ ਕਹਿੰਦੇ ਉਹ ਸਾਰੀਆਂ ਖੁਸ਼ਬੂਆਂ ਨਾਲ ਤੇ ਕੈਮੀਕਲਾਂ ਨਾਲ ਤੇ ਵੱਧ ਤੋਂ ਵੱਧ ਰਿਫਾਈਨਡ ਰਿਫਾਈਨਡ ਪਾ ਕੇ ਉਹਨੂੰ ਬਣਾ ਦਿੱਤਾ ਜਾਂਦਾ। ਆਹ ਪ੍ਰਕਿਰਿਆ ਵੀ ਫਿਕਰਮੰਦੀ ਵਾਲੀ ਹੈ। ਸੋ ਪੰਜਾਬ ਦਾ ਦੁੱਧ ਤੇ ਪੰਜਾਬ ਦਾ ਘਿਓ ਹੁਣ ਕਹਿੰਦੇ ਖਾਲਸ ਨਹੀਂ ਰਿਹਾ, ਇਹ ਫਿਕਰਮੰਦੀ ਵਾਲਾ ਪਹਿਲੂ।